ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ mikereport ਦੇ ਨਾਲ, ਮੈਂ ਰਾਜਵਿੰਦਰ ਭੋਤਨਾ। ਕਿਸਾਨਾਂ ਵੱਲੋਂ ਜਿਹੜਾ ਅੱਜ 5 ਮਾਰਚ ਨੂੰ ਚੰਡੀਗੜ੍ਹ ਕੂਚ ਦਾ ਐਲਾਨ ਕੀਤਾ ਸੀ ਸੰਯੁਕਤ ਮੋਰਚੇ ਦੇ ਬੈਨਰ ਹੇਠ, ਤਾਂ punjab ਪੁਲਿਸ ਵੱਲੋਂ ਬੀਤੇ ਦਿਨ ਜਿਹੜੀ ਕਿਸਾਨ ਆਗੂਆਂ ਨੂੰ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ ਆ। ਬਹੁਤ ਜਗ੍ਹਾ ਤੇ ਜਿਹੜੇ ਵੱਡੇ ਕਿਸਾਨ ਆਗੂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਬਲਬੀਰ ਸਿੰਘ rajewal ਸੰਯੁਕਤ ਮੋਰਚੇ ਦੇ ਵੱਡੇ ਲੀਡਰ ਨੇ, joginder ugrahan, Jangveer Singh Chauhan, ਬੂਟਾ ਸਿੰਘ ਸ਼ਾਦੀਪੁਰ, ਇਹਨਾਂ ਨੂੰ punjab ਪੁਲਿਸ ਨੇ ਵੱਖ-ਵੱਖ ਜਗ੍ਹਾ ਤੋਂ ਗ੍ਰਿਫਤਾਰ ਕੀਤਾ ਤੇ ਜਥਿਆਂ ਦੇ ਰੂਪ ਦੇ ਵਿੱਚ ਵੀ ਜਿਹੜਾ ਕਿਸਾਨਾਂ ਨੂੰ punjab ਦੇ ਪੂਰੇ ਭਰ ਅੱਜ ਰੋਕਿਆ ਗਿਆ। Punjab ਦੇ ਜਿੰਨੇ ਟੋਲ ਟੈਕਸ ਸੀ ਤਾਂ ਉੱਥੇ ਵੀ ਨਾਕੇਬੰਦੀ ਕੀਤੀ ਗਈ ਆ। ਤਾਂ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇਹ ਬੜਬੜ ਟੋਲ ਪਲਾਜ਼ਾ ਜੀਰਕਪੁਰ ਚੰਡੀਗੜ੍ਹ ਹਾਈਵੇ ਤੇ ਜ਼ਿਲ੍ਹਾ ਬਰਨਾਲਾ ਦਾ ਟੋਲ ਪਲਾਜ਼ਾ ਇਹ, ਜਿੱਥੇ punjab ਪੁਲਿਸ ਵੱਲੋਂ ਕਿਸਾਨਾਂ ਨੂੰ ਰੋਕਣ ਦੇ ਲਈ ਵੱਡੇ ਪ੍ਰਬੰਧ ਕੀਤੇ ਗਏ ਆ। ਵੱਡੀ ਗਿਣਤੀ ਦੇ ਵਿੱਚ punjab ਪੁਲਿਸ ਦੀ ਫੋਰਸ ਮੌਜੂਦ ਆ, ਟਿੱਪਰ ਭਰੇ ਹੋਏ ਨੇ ਮਿੱਟੀ ਦੇ, ਵਾਟਰ ਕੈਨਨ ਪਾਣੀ ਦੀਆਂ ਬੁਛਾੜਾਂ ਮਾਰਨ ਦੇ ਲਈ ਜਾਂ ਹੋਰ ਵੀ ਪ੍ਰਬੰਧ ਕੀਤੇ ਗਏ ਸੀ। ਤਾਂ ਕਿਸਾਨਾਂ ਵੱਲੋਂ ਜਿਹੜਾ ਸੜਕ ਦੇ ਇੱਕ ਪਾਸੇ ਬਿਨਾਂ ਆਵਾਜਾਈ ਨੂੰ ਡਿਸਟਰਬ ਕੀਤੇ ਜਿਹੜਾ ਆਪਣਾ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤਾਂ ਸਾਡੇ ਨਾਲ ਕੁਝ ਔਰਤਾਂ ਨੇ ਜੋ ਇਸ ਕਿਸਾਨ ਜਥੇਬੰਦੀ ਨਾਲ ਜੁੜੀਆਂ ਹੋਈਆਂ ਨੇ, ਇਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਹਾਂਜੀ ਸਰ, ਤੁਸੀਂ ਅੱਜ ਚੰਡੀਗੜ੍ਹ ਜਾਣਾ ਸੀ, ਕਿਵੇਂ ਦਾ ਦੇਖਦੇ ਹੋ, ਤੁਹਾਨੂੰ ਨਹੀਂ ਜਾਣ ਦਿੱਤਾ ਜਾ ਰਿਹਾ?
ਹਾਂ ਜੀ, ਚੰਡੀਗੜ੍ਹ ਤਾਂ ਨਹੀਂ ਜਾਣ ਦਿੱਤਾ। ਹੁਣ ਇਹ ਹੱਕ ਜਤਾਉਂਦੇ ਆ। ਪਹਿਲਾਂ ਜਦੋਂ ਅਸੀਂ ਦਿੱਲੀ ਜਾਣ ਵੇਲੇ ਵੀ ਸਾਡੇ ਨਾਲ ਇਹ ਹੋਇਆ, ਉਹ ਕਹਿੰਦੇ ਦਿੱਲੀ ਮੋਦੀ ਦੀ ਆ, ਜਿਹੜਾ ਚੰਡੀਗੜ੍ਹ ਆ ਇਹ bhagwant maan ਦਾ। ਪਰ ਸਾਡੇ ਪਿੰਡਾਂ ਦਾ ਉਜਾੜਾ ਕਰਕੇ ਚੰਡੀਗੜ੍ਹ ਨੂੰ ਵਸਾਇਆ ਗਿਆ, ਜਿੱਥੋਂ ਕਿੰਨੇ ਪਿੰਡਾਂ ਦਾ ਉਜਾੜਾ ਕਰਕੇ। ਪਰ ਇਹ ਹੱਕ ਜਤਾਉਂਦੇ, ਜਦੋਂ ਇਹਨਾਂ ਨੇ ਸੱਤਾ ਚ ਆਉਣਾ ਹੁੰਦਾ ਉਦੋਂ ਲੋਕਾਂ ਦੇ ਨਾਲ ਵੱਡੇ ਵੱਡੇ ਇਹ ਵਾਅਦੇ ਕਰਕੇ ਆਉਂਦੇ ਆ, ਫਲੈਕਸਾਂ ਤੇ ਵੀ ਵਾਅਦੇ ਲਿਖ ਦਿੰਦੇ ਨੇ ਵੀ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਦੇ ਜਿਹੜੀ ਲੀਕ ਮਾਰੀ ਜਾਊਗੀ, ਜਿਹੜੀ ਸਾਡੀ ਸਰਕਾਰ ਆ ਲੋਕਾਂ ਦੀਆਂ ਸੱਥਾਂ 'ਚੋਂ ਚੱਲੂਗੀ, ਅਸੀਂ ਮਰੀਆਂ ਹੋਈਆਂ ਮੁਰਗੀਆਂ ਦਾ ਵੀ ਮੁਆਵਜ਼ਾ ਦੇਵਾਂਗੇ। ਪਰ ਜਦੋਂ ਅੱਜ ਅਸੀਂ ਆਪਦੇ ਹੱਕਾਂ ਦੀ ਵੰਗਾਰ ਲਈ, ਦਿੱਲੀ ਸਾਡੀ ਰਾਜਧਾਨੀ ਆ, ਚੰਡੀਗੜ੍ਹ ਅਸੀਂ ਜਾਂਦੇ ਆ ਤਾਂ ਸਾਡੇ ਉੱਥੇ ਕਿਸਾਨਾਂ ਨੂੰ ਰਾਹ ਦੇ ਵਿੱਚ ਰੋਕਿਆ ਜਾਂਦਾ, ਬੈਰੀਕੇਡ ਲਾ ਕੇ, ਵੱਡੀਆਂ ਵੱਡੀਆਂ ਪੁਲਿਸ ਦੀਆਂ ਗਿਣਤੀ ਲਿਆ ਕੇ ਵੱਡੀਆਂ ਵੱਡੀਆਂ ਬੱਸਾਂ ਨਾਲ ਰੋਡ ਜਾਮ ਕੀਤੇ ਜਾਂਦੇ ਨੇ। ਇਹ ਕਹਿ ਰਹੇ ਨੇ ਵੀ ਕਿਸਾਨ ਰੋਡ ਜਾਮ ਕਰਦੇ ਆ, ਪਰ ਕਿਸਾਨ ਰੋਡ ਜਾਮ ਨਹੀਂ ਕਰਦੇ, ਕਿਸਾਨ ਇੱਕ ਪਾਸੇ ਦਾ ਪ੍ਰਦਰਸ਼ਨ ਕਰ ਰਹੇ ਨੇ। ਰੋਡ ਜਾਮ ਅੱਜ ਇਹ ਸਰਕਾਰਾਂ ਨੇ ਕਰਿਆਗਾ, ਪੁਲਿਸ ਵੱਡੀ ਪੱਧਰ ਤੇ ਖੜੀ ਆ, ਬੈਰੀਕੇਡਿੰਗ ਕਰੀ ਵੀ ਆ। ਇਹ ਸਾਰੇ ਲੋਕਾਂ ਨੂੰ ਵੀ ਪਤਾ ਲੱਗ ਗਿਆ। ਇੱਥੋਂ ਦਾ ਜਿਹੜਾ CM ਆ, ਜਿਹੜਾ ਕਹਿੰਦਾ ਸੀ ਮੈਂ ਲੋਕਾਂ ਦਾ, ਮੈਂ ਆਮ ਘਰ ਦਾ ਮੁੰਡਾ ਗਾ, ਮੈਂ ਸੋਢੀ ਕਿਸਾਨੀ ਚੋਂ ਨਿਕਲਿਆ ਵਾ, ਪਰ ਸਾਨੂੰ ਨਹੀਂ ਲੱਗਦਾ ਉਹਨੂੰ ਭੂਤ ਸਵਾਰ ਜਿਹੜਾ ਅੱਜ CM ਦਾ ਹੋਇਆ ਵਾ, ਬਹੁਤ ਵੱਡਾ ਹੋਇਆ। ਜਿਹੜਾ ਅੱਜ ਉਹਦਾ ਚਿਹਰਾ ਗਾ ਲੋਕਾਂ ਸਾਹਮਣੇ ਨੰਗਾ ਚਿੱਟਾ ਹੋ ਗਿਆ। ਆਉਣ ਵਾਲੀ 2027 ਦੇ ਵਿੱਚ ਇੱਥੋਂ ਦੇ ਲੋਕ ਇਹਨੂੰ ਬਖਸ਼ਣਗੇ ਨਹੀਂ, ਇਹ ਦੱਸ ਦੇਣਗੇ ਵੀ ਇਹ ਲੋਕ ਕੌਣ ਆ। ਇਹਨਾਂ ਨੇ ਅੱਗੇ ਵੀ ਦੋ ਸਰਕਾਰਾਂ ਤੋਂ ਅੱਕ ਕੇ ਲੋਕਾਂ ਨੇ ਤੀਜਾ ਬਦਲਾਅ ਲੈ ਕੇ ਆਂਦਾ ਸੀ। ਬਦਲਾਅ ਪਰ ਇਹਨਾਂ ਕਰਕੇ ਨਹੀਂ ਸੀ ਆਇਆ, ਲੋਕ ਦੋ ਸਰਕਾਰਾਂ ਤੋਂ ਅੱਕ ਚੁੱਕੇ ਸੀ ਤਾਂ ਬਦਲਾਅ ਲੈ ਕੇ ਆਏ ਸੀ, ਪਰ ਬਦਲਾਅ ਦੀ ਥਾਂ ਬਦਲਾ ਲੈ ਲਿਆ। ਆਹ ਬਹਾ ਤੇ ਲੋਕ ਸਾਡੇ ਲਿਆ ਕੇ ਸੜਕਾਂ ਤੇ, ਪਰ ਲੋਕ ਆ ਜਿਹੜਾ ਉਹਦਾ ਪ੍ਰਦਰਸ਼ਨ ਕਰਨਗੇ। ਅੱਗੇ ਜਿਵੇਂ ਸੰਯੁਕਤ ਮੋਰਚੇ ਦੀ ਕਾਲ ਹੋ, ਅਗਲਾ ਪ੍ਰੋਗਰਾਮ ਹੋਵੇ ਲਿਖਾਂਗੇ।
ਤੁਹਾਨੂੰ ਕਿਉਂ ਲੱਗਦਾ ਵੀ bhagwant maan ਜਿਹੜੇ ਮੁੱਖ ਮੰਤਰੀ ਆ, ਉਹਨਾਂ ਦਾ ਰਵੱਈਆ meeting ਚ ਵਿੱਚ ਹੀ ਇੱਕ ਸਖਤ ਰਵੱਈਆ ਰਿਹਾ ਤੇ ਕਿਸਾਨਾਂ ਪ੍ਰਤੀ ਹੁਣ ਵੀ, ਇਹਨੂੰ ਤੁਸੀਂ ਕਿਵੇਂ ਸਮਝਦੇ ਹੋ ਵੀ ਇਹ ਰਵੱਈਆ ਇੰਨਾ ਸਖਤ ਕਿਉਂ ਹੋ ਰਿਹਾ ਦਿਨੋਂ ਦਿਨ?
ਜਿਹੜਾ ਇਹਨਾਂ ਦਾ ਰਵੱਈਆ ਗਾ, ਇਹ ਮੋਦੀ ਦੇ ਹੀ ਪਰੋਸਿਆ ਵਾਗਾ। ਇਹਨਾਂ ਨੂੰ ਇਹ ਲੱਗਦਾਗਾ ਵੀ ਜੇ ਅਸੀਂ ਮੋਦੀ ਦੇ ਜਾਂ ਦਿੱਲੀ ਦੀ ਸਰਕਾਰ ਦੇ ਕਹਿਣੇ 'ਚ ਨਾ ਚੱਲੇ ਤਾਂ ਆਉਣ ਦੇ ਟਾਈਮ ਦੇ ਵਿੱਚ ਅਸੀਂ ਸੱਤਾ 'ਚ ਨਹੀਂ ਆਵਾਂਗੇ। ਪਰ ਇਹਨਾਂ ਨੂੰ ਇਹ ਨਹੀਂ ਪਤਾ ਜਿਹੜੇ ਲੋਕ ਆ ਮੋਦੀ ਨੂੰ ਮੂੰਹ ਤੇ ਮੂੰਹ ਸਿੱਟ ਕੇ ਆਏ ਆ, ਤੂੰ ਕਿਹੜੇ ਬਾਗ ਦੀ ਮੂਲੀਆਂ, ਤੈਨੂੰ ਲੋਕ ਮੂੰਹ ਤੇ ਮੂੰਹ ਸਿੱਟਣਗੇ, ਆਉਣ ਵਾਲੀ 2027 ਦੇ ਵਿੱਚ ਦੱਸਣਗੇ।
CM ਸਾਹਿਬ ਕਹਿੰਦੇ ਆ ਵੀ ਜਿਹੜੀ meeting ਹੋਈ ਆ ਵੀ ਮੰਗਾਂ ਇਹ ਕੇਂਦਰ ਨਾਲ ਨੇ, ਵੀ ਮੇਰੇ ਨਾਲ ਇਹ ਕਿਉਂ ਚੰਡੀਗੜ੍ਹ ਆਉਣਾ ਚਾਹੁੰਦੇ ਨੇ ਜਾਂ ਕਿਉਂ meeting ਕਰਨਾ ਚਾਹੁੰਦੇ ਨੇ? ਉਹ ਕੀ ਮੰਗਾਂ ਕੱਲੀਆਂ ਸੈਂਟਰ ਵਾਲੀਆਂ ਮੰਗਾਂ ਹੀ ਨੇ ਜਿਹੜੀਆਂ ਨੂੰ ਲੈ ਕੇ ਕਿਸਾਨ ਚੰਡੀਗੜ੍ਹ ਜਾ ਰਹੇ ਸੀ?
ਨਹੀਂ, ਇਹ ਹੁਣ ਝੂਠ ਬੋਲ ਰਿਹਾ ਹੈਗਾ ਇੱਥੋਂ ਦਾ ਜਿਹੜਾ ਮੁੱਖ ਮੰਤਰੀ ਹੈਗਾ। ਮੰਗਾਂ ਸੀ ਜਿਹੜੀਆਂ ਸਾਡੀਆਂ, ਜਿਹੜਾ ਇਹ ਮੰਤਰੀ ਜਦੋਂ ਸੱਤਾ ਦੇ ਵਿੱਚ ਆਇਆ ਸੀ, ਉਹਨੇ ਕਿਹਾ ਸੀ ਵੀ ਹਰੇਕ ਵਰਗ ਨੂੰ ਮਾਲਕੀ ਹੱਕ ਦੇਵਾਂਗੇ। ਸਾਡੀ ਉਹਦੇ ਵਿੱਚ ਬਕਾਇਦਾ ਇਹ ਮੰਗ ਆ ਗਈ ਵੀ ਭਾਈ ਚਾਹੇ ਕਿਸੇ ਮਜ਼ਦੂਰ ਦਾ ਘਰ ਆ, ਉਹ ਲਾਲ ਐਂਟਰੀ ਦੇ ਵਿੱਚ ਹੈਗਾ, ਕਾਸ਼ਤਕਾਰਾਂ ਨੂੰ ਜ਼ਮੀਨ, ਜਿਹੜੇ ਕਾਸ਼ਤਕਾਰ ਨੇਗੇ ਉਹ ਜ਼ਮੀਨਾਂ ਉਹਨਾਂ ਦੇ ਨਾਂ ਹੋਣੀਆਂ ਚਾਹੀਦੀਆਂ, ਚਾਹੇ ਉਹ ਜਿਉਂਦ ਦੀ ਆ ਜਾਂ ਕਿਤੋਂ ਦੀ ਹੋਰ ਆ, ਕਿਉਂਕਿ ਅਸੀਂ ਉਹ ਜ਼ਮੀਨਾਂ ਵਾਹੀਆਂ ਨੇ, ਉਹ ਬੀਜੀਆਂ ਨੇਗੀਆਂ, ਉਹਨਾਂ ਦੇ ਟਿੱਬੇ ਚੱਕੇ ਨੇਗੇ, ਵੀ ਉਹਨਾਂ ਨੂੰ ਮਾਲਕੀ ਹੱਕ ਲੋਕਾਂ ਨੂੰ ਉਹਨਾਂ ਦੇ ਦਿੱਤੇ ਜਾਣ, ਜਿਹੜੇ 1947 ਤੋਂ ਲੈ ਕੇ ਮੁਜ਼ਾਹਰਿਆਂ ਦੀਆਂ ਜ਼ਮੀਨਾਂ ਸੀਗੀਆਂ, ਵੀ ਉਹਨਾਂ ਨੂੰ ਹੁਣ ਮਾਲਕੀ ਹੱਕ ਦਿੱਤਾ ਜਾਵੇ। ਮਾਲਕੀ ਹੱਕ ਤਾਂ ਸਰਕਾਰ ਨੇ ਕੀ ਦੇਣਾ ਸੀ, ਸਗੋਂ ਦੀ ਇੱਥੇ ਵੱਡੇ ਵੱਡੇ ਟਿੱਪਰ ਚੜਾ ਕੇ, ਬੁਲਡੋਜ਼ਰਾਂ ਲਿਆ ਕੇ ਸਾਡੇ ਘਰ ਢਾਹ ਰਹੇ ਨੇ ਪਿੰਡਾਂ ਦੇ ਵਿੱਚ ਤੇ ਸਾਡੇ ਖੇਤਾਂ ਦੇ ਵਿੱਚ ਵੜ ਰਹੇ ਆ। ਇਹ ਕਿਹੜੀ ਮੰਗ ਸੀ ਜਿਹੜੀ ਇਹ ਸੈਂਟਰ ਸਰਕਾਰ ਨਾਲ ਸੀ? ਇਹ ਅਸੀਂ ਪੁੱਛਣਾ ਚਾਹੁੰਦੇ ਹਾਂ bhagwant maan ਨੂੰ ਕਿ ਜਦੋਂ ਸੱਤਾ ਚ ਆਉਣਾ ਸੀਗਾ, ਉਦੋਂ ਤੂੰ ਸਾਡੇ ਨਾਲ ਬਹੁਤ ਵਾਅਦੇ ਕੀਤੇ ਸੀਗੇ। ਇੱਕ ਪਾਸੇ ਕਹਿੰਦਾ ਕਿ ਨੂੰਹ ਸੱਸ ਦੀ ਲੜਾਈ ਵੀ ਉਹ ਕਿਸਾਨ ਜਥੇਬੰਦੀਆਂ ਲੈਣ ਲੱਗ ਗਈਆਂ, ਯਾਨੀ ਕਿ ਇਹ ਗੱਲ ਸਾਫ਼ ਹੁੰਦੀ ਹੈ ਇੱਥੋਂ ਵੀ ਜਿਹੜੇ ਫੈਸਲੇ ਇਹਨਾਂ ਦੇ ਥਾਣਿਆਂ ਦੇ ਵਿੱਚ ਜਾਂਦੇ ਸੀਗੇ, ਜਿਹੜੇ ਫੈਸਲੇ ਇਹਨਾਂ ਦੇ ਥਾਣਿਆਂ ਦੇ ਵਿੱਚ ਜਾਂਦੇ ਸੀ, ਉਹ ਕਿਸਾਨ ਮਜ਼ਦੂਰ ਜਿਹੜੇ ਜਥੇਬੰਦੀਆਂ ਨੇ ਉਹਨਾਂ ਫੈਸਲਿਆਂ ਨੂੰ ਪਿੰਡਾਂ ਦੇ ਵਿੱਚ ਨਿਬੇੜਨ ਲੱਗ ਗਈਆਂ। ਜਾਣੀ ਕਿ ਅੱਗੇ ਜੋ ਥਾਣਿਆਂ 'ਚ ਫੈਸਲੇ ਜਾਂਦੇ ਸੀ ਤਾਂ ਇਹਨਾਂ ਦਾ ਜਿਹੜਾ ਛਿੱਕਾ ਚੱਲਦਾ ਸੀਗਾ, ਜਾਣੀ ਕਿ ਪੈਸੇ ਲੈਂਦੇ ਸੀ, ਨੂੰਹ ਤੋਂ ਵੀ ਲੈਂਦੇ ਸੀ, ਸੱਸ ਤੋਂ ਵੀ ਲੈਂਦੇ ਸੀ, ਤਾਂ ਉਹ ਨਿਬੇੜਾ ਕਰ ਦਿੰਦੇ ਸੀਗੇ ਤੇ ਉਹਦੇ ਵਿੱਚ ਜਿਹੜਾ ਪੈਸਾ ਦਾ ਸਰਕਾਰ ਇਹਨਾਂ ਦੇ ਕਾਨੂੰਨ ਦੇ ਕੋਲੋਂ, ਪੁਲਿਸ ਦੇ ਕੋਲੋਂ, ਉਹ ਸੱਤਾਧਾਰੀਆਂ ਨੂੰ ਜਾਂਦਾ ਸੀ। ਇਹੀ ਰੌਲਾ ਤਾਂ ਹੀ ਇਹ ਜਥੇਬੰਦੀਆਂ ਨੇ ਜਿਹੜੀਆਂ ਸਰਕਾਰ ਦੀ ਅੱਖ ਦੇ ਵਿੱਚ ਰੋੜੇ ਵਾਂਗੂ ਚੁੱਭਦੀਆਂ ਨੇਗੀਆਂ। ਤੇ ਇੱਥੋਂ ਦਾ ਜਿਹੜਾ ਭਾਜਪਾ ਦਾ ਇੱਕ ਮੰਤਰੀ ਸੀ, ਜਦੋਂ ਸੱਤਾ 'ਚ ਵੋਟਾਂ ਚੱਲਦੀਆਂ ਸੀਗੀਆਂ, ਉਹ ਕਹਿੰਦਾ ਇਹ ਪੈਰਲ ਜਿਹੜੀ ਸਰਕਾਰ ਆ ਗਈ, ਕਿਸਾਨ ਮਜ਼ਦੂਰ ਨੇ ਜਿਹੜੇ ਇਹ ਜਥੇਬੰਦੀਆਂ ਨੇ ਪੰਜਾਬ ਦੇ ਵਿੱਚ, ਵੀ ਇਹ ਬਰੋਬਰ ਦੀ ਸਰਕਾਰ ਚਲਾ ਰਹੀਆਂ ਨੇ। ਅੱਜ bhagwant maan ਵੀ ਇਹੀ ਗੱਲ ਕਹਿ ਰਿਹਾ, ਜਾਣੀ ਕਿ ਇਹਦਾ ਮਤਲਬ ਭਾਜਪਾ ਤੇ ਪੰਜਾਬ ਦੀ ਸਰਕਾਰ ਮਿਲ ਕੇ ਇਹ ਪੱਤਾ ਖੇਡਦੀਆਂ ਨੇਗੀਆਂ, ਪਰ ਜਿਹੜੇ ਲੋਕ ਨੇਗੇ ਇਹ ਏਕੇ ਦੇ ਜ਼ੋਰ ਤੇ ਇਹਨਾਂ ਦੇ ਪੱਤਿਆਂ ਨੂੰ ਖੰਡਿਆ ਕੇ ਰੱਖ ਦੇਣਗੇ।
ਵੱਖ-ਵੱਖ ਲੀਡਰਾਂ ਨੂੰ ਛਾਪੇਮਾਰੀ ਵੀ ਹੋਈ ਆ, ਘਰਾਂ ਦੇ ਵਿੱਚ ਫੜਿਆ ਵੀ ਗਿਆ, ਜਥਿਆਂ ਨੂੰ ਵੀ ਰੋਕਿਆ ਗਿਆ ਜਾਂ ਪਿੰਡਾਂ ਦੀਆਂ ਇਕਾਈਆਂ ਦੇ ਪ੍ਰਧਾਨਾਂ ਨੂੰ ਵੀ ਜਿਹੜਾ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਕੱਲਾ ਕਿਸਾਨ ਜਥੇਬੰਦੀਆਂ ਜਾਂ ਮਜ਼ਦੂਰ ਜਥੇਬੰਦੀਆਂ ਵੱਲ ਨਹੀਂ, ਜਿਹੜਾ ਚੰਦ ਭਾਨ ਦੇ ਵਿੱਚ ਹੋਇਆਗਾ, ਜਿਹੜਾ ਉੱਥੇ ਕਿਸਾਨਾਂ ਤੇ ਮਜ਼ਦੂਰਾਂ ਨੇ ਸਾਂਝੀ ਲੜਾਈ ਲੜੀ ਆ, ਇੱਕ ਜਿਹੜਾ ਇਹਨਾਂ ਦਾ ਭੂਸਰਿਆ ਹੋਇਆ ਸੀਗਾ ਗੁੰਡਾ ਇਹਨਾਂ ਦਾ ਐਮਐਲਏ ਦਾ, ਜਾਣੀ ਕਿ ਉਹਦੀ ਸਹਿ ਦੇ ਉੱਤੇ ਚੰਦ ਭਾਨ ਦੇ ਵਿੱਚ ਜੋ ਗੋਲੀਆਂ ਚਲਾਈਆਂ ਗਈਆਂ, ਜਦੋਂ ਕਿਸਾਨਾਂ ਮਜ਼ਦੂਰਾਂ ਨੇ ਜੰਗ ਜਿੱਤੀ ਆ ਗਈ, ਉਹ ਰੋੜੇ ਵਾਂਗੂ ਚੁਭੀ, ਕਿਉਂਕਿ ਭਾਜਪਾ ਸਰਕਾਰ ਵੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਜਾਣੀ ਕਿ ਇਹੀ ਪੱਤਾ ਖੇਡਦੇ ਆ, ਸਿੱਖ ਧਰਮ ਵਾਲਾ ਲਾ ਲਓ ਜਾਂ ਕੋਈ ਜਾਂ ਹਿੰਦੂ ਰਾਸ਼ਟਰ ਵਾਲਾ ਲਾ ਲਓ, ਜਾਣੀ ਕਿ ਲੋਕਾਂ ਨੂੰ ਭੜਕਾ ਕੇ ਇਸੇ ਤਰ੍ਹਾਂ ਹੀ ਇਹਨਾਂ ਨੇ ਆਖਿਆ ਵੀ ਕਿਸਾਨ ਤੇ ਮਜ਼ਦੂਰ ਨੂੰ ਭੜਕਾਉਂਦੇ ਸੀ ਇਹ, ਪਰ ਲੋਕਾਂ ਨੇ ਇਹ ਗੱਲ ਸਾਫ਼ ਕਰਤੀ ਸੀਗੀ ਵੀ ਮਜ਼ਦੂਰ ਤੇ ਕਿਸਾਨ ਆ ਜਿਹੜੇ ਸਾਂਝੀ ਜੋਟੀ ਪਾ ਕੇ ਚੱਲਦੇ ਆ। ਅੱਜ ਜਦੋਂ ਅਸੀਂ ਪਿੰਡਾਂ ਦੇ ਵਿੱਚ ਗਏ ਆਗੇ ਤਾਂ ਲਾਲ ਖੀਰ ਅੰਦਰ ਆਉਂਦੇ ਜਿਹੜੇ ਮਜ਼ਦੂਰਾਂ ਦੇ ਘਰ ਸੀ, ਤਾਂ ਉਹਨਾਂ ਨੇ ਕਿਹਾ ਵੀ ਸਾਡੀ ਆਵਾਜ਼ ਅੱਜ ਤੱਕ ਕਿਸੇ ਨੇ ਨਹੀਂ ਚੱਕੀ, ਜਿਹੜੀਆਂ ਤੁਸੀਂ ਆ ਪਿੰਡਾਂ ਦੇ ਵਿੱਚ ਆ ਕੇ ਲਾਲ ਐਂਟਰੀਆਂ ਦੇ ਸਾਡੇ ਘਰ ਆਉਂਦੇ ਸੀ, ਸਾਨੂੰ ਮਾਲਕੀ ਹੱਕ ਦੇ ਲਈ ਤੁਸੀਂ ਰਾਜਧਾਨੀ ਵੱਲ ਨੂੰ ਜਾ ਰਹੇ ਹੋ, ਸਾਡੀਆਂ ਮੰਗਾਂ ਬਰੋਬਰ ਲੈ ਕੇ ਜਾ ਰਹੇ ਹੋ। ਕਰਜ਼ੇ ਦੀ ਜੇ ਗੱਲ ਕਰਦੇ ਆ, ਕਰਜ਼ਾ ਚੜ੍ਹਦਾ ਕਿਉਂ ਆ ਸਾਡੇ ਸਿਰ? ਵੱਡੀਆਂ ਵੱਡੀਆਂ ਪ੍ਰਾਈਵੇਟ ਕੰਪਨੀਆਂ, ਉਹ ਮੋਦੀ ਤੇ bhagwant maan ਇਕੱਠੇ ਪ੍ਰਾਈਵੇਟ ਕੰਪਨੀਆਂ ਨੂੰ ਲਿਆਉਣਾ ਚਾਹੁੰਦੇ ਨੇ। ਜਿਹੜਾ ਕਹਿੰਦਾ ਵੀ bhagwant maan ਕਹਿੰਦਾ ਜਿਹੜੇ ਪ੍ਰੋਜੈਕਟ ਨੇਗੇ ਵੀ ਇਹ ਲੱਗਣ ਨਹੀਂ ਦਿੰਦੇ, ਵਿਕਾਸ ਕਰ ਰਹੇ ਹਾਂ ਅਸੀਂ, ਪਰ ਅਸੀਂ ਕਹਿੰਦੇ ਹਾਂ ਸਾਡਾ ਵਿਕਾਸ ਨਹੀਂ ਵਿਨਾਸ਼ ਕਰ ਦੇਣਗੇ। ਜੇ ਉਹ ਵੱਡੀਆਂ ਸੜਕਾਂ ਨਿਕਲੀਆਂ ਨੇ, ਆਹ ਟੋਲ ਪਲਾਜ਼ੇ ਬਣੇ ਨੇ, ਕਦੇ ਸਾਨੂੰ ਵੀ ਲੱਗਦਾ ਸੀ ਵੀ ਆਹ ਟੋਲ ਜਿਹੜੇ ਸੜਕਾਂ ਨੇ ਵੀ ਕਿੱਡੀਆਂ ਚੌੜੀਆਂ ਸਾਡੇ ਵਾਸਤੇ ਹੋ ਰਹੀਆਂ ਨੇਗੀਆਂ, ਲੋਕਾਂ ਵਾਸਤੇ ਨੇ, ਪਰ ਜਦੋਂ ਟੋਲ ਪਲਾਜ਼ਾ ਲੱਗ ਗਿਆ ਇਹਨਾਂ ਉੱਤੇ ਤੇ ਸਾਡੇ ਤੋਂ ਟੈਕਸ ਲੈਤਾ ਗਿਆ, ਤਾਂ ਸਾਨੂੰ ਪਤਾ ਲੱਗਿਆ ਵੀ ਇੱਥੋਂ ਸਾਡਾ ਗੱਡਾ ਰੇੜਾ ਨਹੀਂ ਲੰਘਣਾ। ਇਹ ਜਿਹੜੀ ਸੜਕਾਂ ਤੋਂ ਮਾਲ ਦੀ ਢੋਆ ਢੁਆਈ ਹੋਣੀ ਆ, ਉਹ ਇਹਨਾਂ ਸਰਕਾਰਾਂ ਦੀ ਹੋਣੀ ਆ, ਘੂ ਘੂ ਕਰਦੀਆਂ ਗੱਡੀਆਂ ਇਹਨਾਂ ਦੀਆਂ ਲੰਘਣੀਆਂ ਨੇਗੀਆਂ। ਅਸੀਂ ਕਦੇ ਸਮਾਹੀ ਗੇੜਾ ਇੱਥੇ ਮਾਰਨਾਗਾ, ਪਰ ਜਾਣੀ ਕਿ ਜਿਹੜਾ ਰਵੱਈਆ ਆਪਾਂ ਕਹਿੰਦੇ ਘਰਾਂ ਚੋਂ ਆਗੂਆਂ ਨੂੰ ਚੱਕਿਆ ਗਿਆਗਾ, ਇਹ ਇਕੱਲੇ ਆਗੂਆਂ ਦੀ ਗੱਲ ਨਹੀਂ, ਜਦੋਂ ਵੀ ਸਰਕਾਰ ਨੇ meeting ਦੇਣੀ ਆ, ਖਾਸ ਕਰਕੇ ਪੰਜਾਬ ਦੀ ਸਰਕਾਰ ਭਗਵੰਤ ਮਾਨ ਸਰਕਾਰ ਨੇ, ਚਾਹੇ ਕੋਈ ਮੁਲਾਜ਼ਮ ਜਥੇਬੰਦੀਆਂ ਨੇ, ਉਹਨਾਂ ਨੇ ਸੰਘਰਸ਼ ਕਰਨਾਗਾ, ਇਹ meeting ਹੁੰਦਾ। ਪਹਿਲਾ ਇਹੋ ਜਿਹਾ ਮੁੱਖ ਮੰਤਰੀ ਦੇਖਿਆ ਅੱਜ ਤੱਕ ਅਸੀਂ, ਭਾਵੇਂ ਅਸੀਂ ਕਿਹੜੇ ਮੰਤਰੀ ਪਹਿਲਾਂ ਵਾਲੇ ਵੀ ਮਾੜੇ ਸੀ, ਵੀ ਜਿਹੜਾ ਅੱਜ ਤੱਕ meeting ਦੇ ਦਿੰਦਾ, ਉਸ meeting ਵਿੱਚੋਂ ਕਦੇ ਵੀ ਇਹਨੇ ਕੁਝ ਵੀ ਨਹੀਂ ਦਿੱਤਾ। ਅੱਕ ਕੇ ਲੋਕਾਂ ਨੂੰ ਧਰਨਾ ਲਾਉਣਾ ਪਿਆ, ਧਰਨਾ ਠਾਉਣ ਦਾ ਮਾਰਾ meeting ਦੇ ਦਿੰਦਾ, ਪਰ ਉਹ ਚੋਂ ਕੋਈ ਵੀ ਸਿੱਟਾ ਨਹੀਂ ਨਿਕਲਿਆ। ਸਾਨੂੰ ਪਤਾ ਸੀ ਵੀ ਸਿੱਟਾ ਨਹੀਂ ਨਿਕਲਣਾ, ਉਸੇ ਤਰ੍ਹਾਂ ਕੀਤਾ ਇਹਨੇ ਵੀ ਸਿੱਟਾ ਕੋਈ ਨਹੀਂ ਨਿਕਲਿਆ। ਜਿਹੜਾ ਕਹਿੰਦਾ ਸੱਸ ਨੂੰਹ ਦੀ ਲੜਾਈ ਹੈਗੀ, ਜਾਣੀ ਕਿ ਇੱਥੋਂ ਇਹ ਪਤਾ ਲੱਗਦਾ ਗਾ ਇਹਨਾਂ ਦਾ ਜਿਹੜਾ ਪੈਸਿਆਂ ਵਾਲਾ ਭੱਤਾ ਗਾ ਉਹ ਬੰਦ ਹੋ ਰਿਹਾ।
ਹੈਗਾ। ਸਰਕਾਰ ਇਹ ਦੇਖਦੀ ਹੋਈ ਜਿਹੜੇ ਆਗੂਆਂ ਨੂੰ ਘਰਾਂ ਚੋਂ ਚੱਕ ਰਹੀ ਆ, ਸਾਡੀਆਂ ਮਾਵਾਂ ਭੈਣਾਂ ਨੂੰ ਵੀ ਘਰਾਂ ਚੋਂ ਚੱਕਿਆ ਗਿਆ। ਐਡੀਆਂ ਉੱਚੀਆਂ ਉੱਚੀਆਂ ਕੰਧਾਂ ਟੱਪ ਕੇ ਰਾਤਾਂ ਨੂੰ ਸਾਡੇ ਘਰਾਂ 'ਚ ਵੜਦੇ ਆ। ਆਪਦੇ ਪਰਿਵਾਰਾਂ ਦੇ ਨਾਲ ਅਸੀਂ ਕਿਹੋ ਜਿਹੀ ਹਾਲਤਾਂ 'ਚ ਪਏ ਹੁੰਦੇ ਆ। ਯਾਨੀ ਕਿ ਇਹ ਸਰਕਾਰ ਨੂੰ ਬਾਜ਼ ਆ ਜਾਣਾ ਚਾਹੀਦਾ, ਨਹੀਂ ਲੋਕ ਜਿਵੇਂ ਅੱਗੇ ਕਰਦੇ ਹੁੰਦੇ ਸੀ, ਪਿੰਡਾਂ ਦੇ ਵਿੱਚ ਕੁੰਡੀਆਂ ਫੜਨ ਵਾਲੇ ਆ ਜਾਂਦੇ ਸੀ ਰਾਤਾਂ ਨੂੰ, ਉਹ ਬੰਦ ਕਰਾਏ ਨੇ ਲੋਕਾਂ ਨੇ ਏਕੇ ਦੇ ਜ਼ੋਰ ਤੇ। ਤਾਂ ਇਹਨਾਂ ਨੂੰ ਦੱਸਾਂਗੇ ਵੀ ਕਿਵੇਂ ਲੋਕਾਂ ਦੇ ਘਰਾਂ 'ਚ ਰਾਤਾਂ ਨੂੰ ਵੜੀਦਾ ਗਾ।
ਹੁਣ ਫਿਰ ਅਗਲਾ ਕੀ ਹੋਊਗਾ? ਜਿਵੇਂ ਇੱਥੇ ਅੱਜ ਰੋਕਿਆ ਗਿਆ ਧਰਨੇ ਪ੍ਰਦਰਸ਼ਨ ਤੋਂ, ਇੱਕ ਰਾਜਧਾਨੀ ਜਾਣ ਤੋਂ ਜਿਹੜਾ ਕਿਸਾਨਾਂ ਨੂੰ, ਔਰਤਾਂ ਨੂੰ ਵਰਜਿਆ ਜਾ ਰਿਹਾ, ਤਾਂ ਅਗਲਾ ਕੀ ਹੋਊਗਾ? ਇਸੇ ਤਰ੍ਹਾਂ ਲੋਕ ਜੇ ਇਹ ਸਰਕਾਰ ਦਬਾਉਂਦੀ ਹੈ ਕਿ ਦਬ ਜਾਣਗੇ, ਜਾਂ ਅਗਲਾ ਪ੍ਰੋਗਰਾਮ ਜਾਂ ਅਗਲਾ ਐਕਸ਼ਨ ਕਿਸਾਨਾਂ ਦਾ ਕੀ ਹੋਊਗਾ?
ਜਿਹੜਾ ਮੋਦੀ ਕਹਿੰਦਾ ਸੀ ਮੇਰੀ 37 ਇੰਚ ਦੀ ਛਾਤੀ ਹੈਗੀ, ਉਹ ਲੋਕਾਂ ਨੇ ਸੰਗੋੜ ਕੇ ਛੋਟੀ ਕਰਕੇ ਆਏ ਨੇ, ਉਹੀ ਲੋਕ ਨੇਗੇ। ਅੱਜ ਵੀ ਏਕਾ ਇਹਨਾਂ ਦਾ ਕਾਇਮ ਹੈਗਾ। ਜੇ ਇਹਨਾਂ ਦਾ ਏਕਾ ਆਈਂ ਕਾਇਮ ਰਹਿੰਦਾਗਾ ਤਾਂ ਇਹ ਭੁੱਲ ਜੇ bhagwant maan ਵੀ ਅਸੀਂ ਰਾਜਧਾਨੀ ਨਹੀਂ ਜਾਵਾਂਗੇ। ਅੱਜ ਨਹੀਂ ਕੱਲ ਨੂੰ ਅਸੀਂ ਜਾਵਾਂਗੇ ਰਾਜਧਾਨੀ, ਤਾਂ ਅਸੀਂ ਜਾ ਕੇ ਦਿਖਾਵਾਂਗੇ। ਰਾਜਧਾਨੀ ਇਹਦੇ ਪਿਓ ਦੀ ਨਹੀਂ ਹੈਗੀ। ਜਿਹੜਾ ਮਾਸਟਰ ਦਾ ਮੁੰਡਾ ਕਹਿੰਦਾ ਵੀ ਹਰਾ ਪੈਨ ਲੋਕਾਂ ਲਈ ਚੱਲੂਗਾ, ਰਾਜਧਾਨੀ ਸਾਡੇ ਪਿੰਡਾਂ ਨੂੰ ਉਜਾੜ ਕੇ ਬਣਾਈ ਗਈ ਆ। ਉਦੋਂ ਵੀ ਲੋਕਾਂ ਨੂੰ ਕਿਹਾ ਗਿਆ ਸੀ ਸੁੰਦਰ ਤੇ ਸੋਹਣਾ ਅਸੀਂ ਇਹਨੂੰ ਚੰਡੀਗੜ੍ਹ ਬਣਾਉਣਾਗਾ, ਯਾਨੀ ਕਿ ਉਦੋਂ ਲੋਕਾਂ ਨੂੰ ਭੁਲੇਖਾ ਪਾ ਕੇ ਉਦੋਂ ਵੀ ਵਿਕਾਸ ਦਾ ਨਾਂ ਦਿੱਤਾ ਸੀ, ਪਰ ਅੱਜ ਲੋਕਾਂ ਨੂੰ ਰਾਜਧਾਨੀ ਦੇ ਵਿੱਚ ਵੜਨ ਨਹੀਂ ਦਿੱਤਾ ਜਾ ਰਿਹਾ। ਇਸੇ ਤਰ੍ਹਾਂ ਇਹਨਾਂ ਨੇ ਵਿਕਾਸ ਦਾ ਨਾਂ ਲਿਆ ਕੇ ਲੋਕਾਂ ਤੋਂ ਸਭ ਕੁਝ ਹੜੱਪਣਾਗਾ। ਪਰ ਜਾਗਦੀਆਂ ਜ਼ਮੀਰਾਂ ਵਾਲੇ ਸਾਈਡ ਤੇ ਬੈਠੇ ਨੇ। ਆਹ ਪ੍ਰਸ਼ਾਸਨ ਜਿਹੜਾ bhagwant maan ਕਹਿੰਦਾ ਸੀ ਇਹ ਲੋਕਾਂ ਨੂੰ, ਆਮ ਲੋਕਾਂ ਨੂੰ ਖੱਜਲ ਖੁਆਰ ਕਰਦੇ ਨੇਗੇ ਕਿਸਾਨ, ਤਾਂ ਅੱਜ ਜਿਹੜੀ ਸਰਕਾਰ ਆ, ਜਿਹੜਾ ਇਹਨਾਂ ਦਾ ਕਾਨੂੰਨ ਆ, ਜਿਹੜਾ ਪੁਲਿਸ ਪ੍ਰਸ਼ਾਸਨ ਹੈਗਾ, ਉਹਨੇ ਸੜਕ ਰੋਕੀ ਹੋਈ ਆ, ਉਹਨੇ ਇੱਥੇ ਬੈਰੀਕੇਡ ਲਾਏ ਹੋਏ ਨੇ, ਉਹ ਲੋਕਾਂ ਨੂੰ ਪਰੇਸ਼ਾਨ ਕਰਦਾ। ਤੇ ਹੁਣ bhagwant maan ਨੂੰ ਦਿਖਦਾ ਨਹੀਂ ਹੈਗਾ ਗਾ।
ਤਾਂ ਇਹ ਸਨ ਔਰਤਾਂ ਨਾਲ ਅਸੀਂ ਗੱਲਬਾਤ ਕੀਤੀ ਆ, ਕਿਸਾਨ ਜਥੇਬੰਦੀ ਨਾਲ ਜੁੜੀਆਂ ਔਰਤਾਂ ਨੇ। ਇਹਨਾਂ ਦਾ ਦਾਅਵਾ ਹੈਗਾ ਕਿ ਭਗਵੰਤ ਮਾਨ ਸਰਕਾਰ ਆ ਜਿਹੜੀ ਆਮ ਮੌਜੂਦਾ ਸਰਕਾਰ ਆ, ਉਹ ਇੱਕ ਧੱਕਾਸ਼ਾਹੀ ਕਰ ਰਹੀ ਆ ਤੇ ਜਿਹੜਾ ਲੋਕਾਂ ਦਾ ਇੱਕ ਜਮਹੂਰੀ ਹੱਕ ਆ ਧਰਨਾ ਪ੍ਰਦਰਸ਼ਨ ਕਰਨ ਦਾ ਆਪਣੀ ਰਾਜਧਾਨੀ ਦੇ ਵਿੱਚ, ਉਹ ਤੋਂ ਵਰਜਿਆ ਜਾ ਰਿਹਾ। ਪਰ ਇਹਨਾਂ ਦਾ ਇਹ ਕਹਿਣਾ ਕਿ ਇਸੇ ਤਰ੍ਹਾਂ ਲੋਕ ਜਿਹੜੇ ਨਹੀਂ ਦਬਣਗੇ ਤੇ ਏਕੇ ਦੇ ਜ਼ੋਰ ਤੇ ਜਿਹੜੀ ਕਿਸਾਨੀ ਮੰਗਾਂ ਨੂੰ ਲੈ ਕੇ ਲੜਾਈ ਆ ਉਹ ਨਿਰੰਤਰ ਜਾਰੀ ਰਹੂਗੀ। ਧੰਨਵਾਦ।